ਤੁਸੀਂ ਅਕਸਰ ਹੀ ਸਾਡੇ ਪੰਜਾਬ ਦੇ ਸਿਆਸਤਦਾਨਾਂ ਦੇ ਮੂੰਹੋਂ ਸੁਣਿਆ ਹੋਵੇਗਾ, ਜੇਕਰ ਸਾਡੀ ਸਰਕਾਰ ਹੁੰਦੀ ਤਾਂ ਅਸੀਂ ਇਹ ਕਰ ਦਿੰਦੇ, ਅਸੀਂ ਉਹ ਕਰ ਦਿੰਦੇ। ਪਰ ਸੱਤਾ ਵਿੱਚ ਆਉਣ ਤੋਂ ਬਾਅਦ ਇਹ ਲੋਕ ਆਪਣੇ ਵੱਲੋਂ ਕਹੇ ਗਏ ਸ਼ਬਦਾਂ ਨੂੰ ਜਾਂ ਤਾਂ ਭੁੱਲ ਜਾਂਦੇ ਨੇ ਜਾਂ ਫਿਰ ਇਹ ਸਿਰਫ ਵੋਟਾਂ ਲੈਣ ਲਈ ਸਾਡੇ ਨਾਲ ਮਖੌਲ ਕਰਦੇ ਨੇ। ਅਨਮੋਲ ਗਗਨ ਮਾਨ ਦੀ ਸਟੇਟਮੈਂਟ ਤੁਹਾਨੂੰ ਯਾਦ ਹੀ ਹੋਵੇਗੀ, ਜਿਸ ਵਿੱਚ ਉਹਨਾਂ ਨੇ ਕਿਹਾ ਸੀ ਕਿ ਸਾਡੀ ਸਰਕਾਰ ਆਉਣ ਦਿਓ, ਪੰਜ ਮਿੰਟਾਂ 'ਚ ਐਮਐਸਪੀ ਦੇਵਾਂਗੇ। ਆ ਲਓ, ਉਹਨਾਂ ਦੀ ਸਰਕਾਰ ਵੀ ਆ ਗਈ ਹੈ, ਕਿੱਥੇ ਹੈ ਐਮਐਸਪੀ? ਚਲੋ ਇਹ ਵੀ ਛੱਡੋ। ਕਾਂਗਰਸ ਹੁਣ aam aadmi party ਦੀ ਸਰਕਾਰ ਵੇਲੇ ਕਹਿੰਦੀ ਹੈ ਕਿ ਜੇਕਰ ਸਾਡੀ ਸਰਕਾਰ ਹੁੰਦੀ ਤਾਂ ਅਸੀਂ ਕਿਸਾਨਾਂ ਨੂੰ ਸੜਕਾਂ ਤੇ ਰੁਲਣ ਨਹੀਂ ਦੇਣਾ ਸੀ, ਪੰਜਾਬ 'ਚ ਇੰਨੀ ਮਾੜੀ ਕਾਨੂੰਨ ਵਿਵਸਥਾ ਨਹੀਂ ਹੋਣੀ ਸੀ। ਪਰ ਕੋਈ ਉਹਨਾਂ ਨੂੰ ਪੁੱਛੇ, ਬਾਈ ਆਪ ਤੋਂ ਪਹਿਲਾਂ ਵੀ ਤਾਂ ਤੁਹਾਡੀ ਹੀ ਸਰਕਾਰ ਸੀ, ਉਦੋਂ ਕਿਉਂ ਨਹੀਂ ਇਹ ਕੰਮ ਹੋਇਆ? ਨਮਸਕਾਰ, ਮੈਂ ਹਾਂ ਤੇਜਸਵਨੀ ਰਾਏ, ਤੁਸੀਂ ਦੇਖ ਰਹੇ ਹੋ Ritam Punjabi. ਤੁਹਾਨੂੰ ਯਾਦ ਹੈ ਜਦੋਂ ਸੂਬੇ 'ਚ ਕਾਂਗਰਸ ਦੀ ਸਰਕਾਰ ਸੀ ਤਾਂ ਉਸ ਵੇਲੇ ਕੁਝ ਕਿਸਾਨਾਂ ਦੇ ਕਰਜ਼ੇ ਮਾਫ ਕੀਤੇ ਗਏ ਸਨ। ਦਰਅਸਲ ਪੰਜਾਬ ਦੀ ਸਾਬਕਾ ਕਾਂਗਰਸ ਸਰਕਾਰ ਨੇ ਸੀਮਾਂਤ ਕਿਸਾਨਾਂ ਦੇ ਕਰਜ਼ੇ ਮਾਫ ਕਰਨ ਲਈ ਵੱਖ-ਵੱਖ ਸਮਿਆਂ ਤੇ ਛੇ ਪੜਾਵਾਂ 'ਚ ਸਕੀਮ ਲਾਗੂ ਕੀਤੀ ਸੀ। ਇਸ ਦੇ ਨਾਲ ਹੀ ਦੋ ਹਜ਼ਾਰ ਉੱਨੀ ਦੀਆਂ ਚੋਣਾਂ ਤੋਂ ਪਹਿਲਾਂ ਸੱਤਵਾਂ ਵਿਸ਼ੇਸ਼ ਪੜਾਅ ਵੀ ਕਰਵਾਇਆ ਗਿਆ, ਜਿਸ ਤਹਿਤ ਜ਼ਿਲ੍ਹੇ ਦੇ ਇੱਕ ਸੌ ਦੋ ਕਿਸਾਨਾਂ ਦਾ ਪੱਚੀ ਦਸ਼ਮਲਵ ਇਕਹੱਤਰ ਲੱਖ ਰੁਪਏ ਦਾ ਕਰਜ਼ਾ ਮਾਫ ਕੀਤਾ ਗਿਆ। ਪਰ ਹੁਣ ਇੱਕ ਅਜਿਹਾ ਤੱਥ ਸਾਹਮਣੇ ਆਇਆ ਜਿਸ ਨੇ ਸਾਰਿਆਂ ਨੂੰ ਹੈਰਾਨੀ ਵਿੱਚ ਪਾ ਦਿੱਤਾ ਹੈ। ਦਰਅਸਲ ਜਿਨ੍ਹਾਂ ਦਾ ਕਰਜ਼ਾ ਮਾਫ ਕੀਤਾ ਗਿਆ ਸੀ, ਉਹਨਾਂ ਵਿੱਚੋਂ ਗਿਆਰਾਂ ਹਜ਼ਾਰ ਦੇ ਕਰੀਬ ਕਿਸਾਨ ਅਜਿਹੇ ਨੇ ਜਿਨ੍ਹਾਂ ਨੂੰ ਅੱਜ ਤੱਕ ਕਰਜ਼ਾ ਮਾਫੀ ਦਾ ਕੋਈ ਲਾਭ ਹੀ ਨਹੀਂ ਮਿਲਿਆ। ਕਾਂਗਰਸ ਸਰਕਾਰ ਨੇ ਦੋ ਹਜ਼ਾਰ ਸਤਾਰਾਂ ਦੀਆਂ ਚੋਣਾਂ ਤੋਂ ਪਹਿਲਾਂ ਕਿਸਾਨਾਂ ਦਾ ਕਰਜ਼ਾ ਮਾਫ ਕਰਨ ਦਾ ਵਾਅਦਾ ਕੀਤਾ ਸੀ, ਜਿਸ ਤੋਂ ਬਾਅਦ ਕਾਂਗਰਸ ਦੀ ਸਰਕਾਰ ਬਣੀ ਤੇ ਕਈ ਸ਼ਰਤਾਂ ਲਗਾ ਕੇ ਕਿਸਾਨਾਂ ਦੇ ਕਰਜ਼ੇ ਮਾਫ ਕੀਤੇ ਜਾਣ ਲੱਗੇ। ਇਸ ਦੇ ਲਈ ਵੱਖ-ਵੱਖ ਪੜਾਵਾਂ 'ਚ ਕਿਸਾਨਾਂ ਨੂੰ ਕਰਜ਼ਾ ਮਾਫੀ ਦਿੱਤੀ ਗਈ। ਪਰ ਦੋ ਹਜ਼ਾਰ ਬਾਈ 'ਚ ਸਰਕਾਰ ਬਦਲਣ ਨਾਲ ਸਕੀਮ ਤੋਂ ਵਾਂਝੇ ਰਹਿ ਗਏ ਕਿਸਾਨ ਅਜੇ ਵੀ ਕਰਜ਼ਾ ਮਾਫੀ ਦੀ ਉਡੀਕ 'ਚ ਨੇ। ਜ਼ਿਲ੍ਹੇ ਦੇ ਤੇਤੀ ਹਜ਼ਾਰ ਤਿੰਨ ਸੌ ਇਕਤਾਲੀ ਕਿਸਾਨਾਂ ਨੂੰ ਕਰਜ਼ਾ ਮਾਫੀ ਸਕੀਮ ਦਾ ਲਾਭ ਮਿਲਿਆ। ਵਿਭਾਗ ਨੇ ਕਰਜ਼ਾ ਮਾਫੀ ਲਈ ਕਿਸਾਨਾਂ ਦੇ ਖਾਤਿਆਂ 'ਚ ਇੱਕ ਸੌ ਉਨਤਾਲੀ ਕਰੋੜ ਪੰਦਰਾਂ ਲੱਖ ਪਝੱਤਰ ਹਜ਼ਾਰ ਅੱਠ ਸੌ ਛੇ ਰੁਪਏ ਜਮ੍ਹਾਂ ਕਰਵਾ ਦਿੱਤੇ, ਜਦਕਿ ਜ਼ਿਲ੍ਹੇ ਦੇ ਤੇਤੀ ਹਜ਼ਾਰ ਪੰਜ ਸੌ ਚਾਲੀ ਕਿਸਾਨਾਂ ਨੂੰ ਇੱਕ ਸੌ ਚਾਲੀ ਕਰੋੜ ਉੱਨੀ ਲੱਖ ਪੰਜ ਹਜ਼ਾਰ ਦੋ ਸੌ ਦੋ ਰੁਪਏ ਪ੍ਰਾਪਤ ਹੋਏ ਨੇ। ਮੌਜੂਦਾ ਸਥਿਤੀ ਇਹ ਹੈ ਕਿ ਇੱਕ ਕਰੋੜ ਤਿੰਨ ਲੱਖ ਉਨੱਤੀ ਹਜ਼ਾਰ ਤਿੰਨ ਸੌ ਛਿਆਨਵੇਂ ਰੁਪਏ ਦੇ ਬਕਾਏ ਚੋਂ ਛਿਹੱਤਰ ਲੱਖ ਦੋ ਹਜ਼ਾਰ ਅੱਠ ਸੌ ਪਚਵੰਜਾ ਰੁਪਏ ਪੀ ਐਸ ਸੀ ਬੀ ਵਿਭਾਗ ਕੋਲ ਵਾਪਸ ਆ ਚੁੱਕੇ ਨੇ ਤੇ ਸਤਾਈ ਲੱਖ ਛੱਬੀ ਹਜ਼ਾਰ ਪੰਜ ਸੌ ਚਾਲੀ ਰੁਪਏ ਬੈਂਕਾਂ ਕੋਲ ਪਏ ਨੇ। ਕਰਜ਼ਾ ਮਾਫੀ ਤਹਿਤ ਉਕਤ ਰਾਸ਼ੀ ਅਜੇ ਤੱਕ ਕਿਸਾਨਾਂ ਦੇ ਖਾਤਿਆਂ 'ਚ ਜਮ੍ਹਾਂ ਨਹੀਂ ਕਰਵਾਈ ਗਈ ਹੈ। ਇਸ ਤੋਂ ਇਲਾਵਾ ਗਿਆਰਾਂ ਹਜ਼ਾਰ ਕਿਸਾਨ ਅਜਿਹੇ ਨੇ ਜਿਨ੍ਹਾਂ ਲਈ ਅਜੇ ਤੱਕ ਕੋਈ ਪੈਸਾ ਜਾਰੀ ਹੀ ਨਹੀਂ ਹੋਇਆ। ਉਹਨਾਂ ਨੂੰ ਉਮੀਦ ਸੀ ਕਿ ਆਪ ਸਰਕਾਰ ਸੱਤਾ 'ਚ ਆਉਂਦੇ ਹੀ ਉਹਨਾਂ ਦਾ ਕਰਜ਼ਾ ਮਾਫ ਕਰ ਦੇਵੇਗੀ, ਪਰ ਅਜਿਹਾ ਨਹੀਂ ਹੋਇਆ, ਜਿਸ ਕਾਰਨ ਕਿਸਾਨ ਨਿਰਾਸ਼ ਨਜ਼ਰ ਆ ਰਹੇ ਨੇ। ਇਸ ਦੌਰਾਨ ਸਰਕਾਰ ਕਿਸਾਨਾਂ ਦੀਆਂ ਸਮੱਸਿਆਵਾਂ ਦੇ ਹੱਲ ਲਈ ਕੋਈ ਯਤਨ ਨਹੀਂ ਕਰ ਰਹੀ ਹੈ। ਆਪਣੀਆਂ ਮੰਗਾਂ ਲਈ ਸੰਘਰਸ਼ ਕਰ ਰਹੇ ਕਿਸਾਨਾਂ ਤੇ ਲਾਠੀਚਾਰਜ ਵੀ ਕੀਤਾ ਜਾ ਰਿਹਾ ਹੈ। ਦੂਜੇ ਪਾਸੇ ਕਿਸਾਨਾਂ ਦੀ ਕਰਜ਼ ਮਾਫੀ ਤੋਂ ਇਲਾਵਾ ਕਾਫੀ ਸਮਾਂ ਪਹਿਲਾਂ ਖੁਦਕੁਸ਼ੀ ਕਰ ਚੁੱਕੇ ਕਿਸਾਨਾਂ ਪਰਿਵਾਰਾਂ ਦੇ ਕਰਜ਼ ਮਾਫ ਕਰਨ ਅਤੇ ਉਹਨਾਂ ਦੇ ਇੱਕ ਇੱਕ ਮੈਂਬਰ ਨੂੰ ਸਰਕਾਰੀ ਨੌਕਰੀ ਦੇਣ ਦੀ ਵੀ ਮੰਗ ਕੀਤੀ ਜਾ ਰਹੀ ਹੈ। ਹੁਣ ਇਸ ਰਿਪੋਰਟ ਦਾ ਤੁਹਾਨੂੰ ਸਮਝ ਤਾਂ ਆ ਹੀ ਗਿਆ ਹੋਵੇਗਾ ਕਿ ਇਹ ਜੋ ਸਿਆਸਤਦਾਨ ਨੇ, ਇਹ ਉਦੋਂ ਤੱਕ ਚੰਗੀਆਂ ਗੱਲਾਂ ਕਰਦੇ ਨੇ ਜਦੋਂ ਤੱਕ ਉਹਨਾਂ ਨੂੰ ਸੱਤਾ ਨਹੀਂ ਮਿਲ ਜਾਂਦੀ, ਫਿਰ ਇਹ ਆਪਣੀਆਂ ਕਈਆਂ ਗੱਲਾਂ ਭੁੱਲ ਜਾਂਦੇ ਨੇ। ਇਸ ਲਈ ਹੁਣ ਤੁਸੀਂ ਜਦੋਂ ਵੀ ਵੋਟ ਪਾਓ ਤਾਂ ਸੋਚ ਸਮਝ ਕੇ ਪਾਇਓ, ਕਿਉਂਕਿ ਇਹ ਤੁਹਾਡੇ ਭਵਿੱਖ ਦਾ ਸਵਾਲ ਹੈ।